ਮੈਂ ਇਸ ਸਟੇਜ ਤੋਂ ਇਹ ਗੱਲ ਕਹਿਣਾ ਕਿ ਅਠਤਾਲੀ ਘੰਟੇ ਹੋ ਗਏ ਸੰਘਰਸ਼ ਕਰਦਿਆਂ ਨੂੰ, ਬੈਰੀਕੇਡ ਨਹੀਂ ਟੁੱਟੇ, ਬੈਰੀਕੇਡ ਨਹੀਂ ਟੁੱਟੇ। ਆ ਬੈਠੀਆਂ ਸਾਡੀਆਂ ਨਿਹੰਗ ਸਿੰਘ ਫੌਜਾਂ, ਦਸਮ ਪਾਤਸ਼ਾਹ ਦੀਆਂ ਫੌਜਾਂ। ਡੱਲੇਵਾਲ ਸਾਹਿਬ, ਅਸੀਂ ਨਾ ਚਾਹੁੰਦੇ ਹੋਏ ਵੀ ਤੇਰੇ ਸੰਘਰਸ਼ ਦੀ ਵਿਰੋਧਤਾ ਨਹੀਂ ਕਰਦੇ, ਚਾਹੁੰਦੇ ਆ ਵੀ ਕਰੀਏ ਪਰ ਨਹੀਂ ਕਰਾਂਗੇ, ਕਿਉਂਕਿ ਪੰਜਾਬ ਦੀ ਕਿਸਾਨੀ ਲਈ ਲੜ ਰਹੇ ਹਾਂ। ਤੂੰ ਅੱਜ ਖਾਲਸਾ ਪੰਥ ਨੂੰ ਵੰਗਾਰ ਦੇ, ਫਿਰ ਖੱਟਰ ਵਾਲੇ ਦੇ ਬੈਰੀਕੇਡ ਹਵਾ 'ਚ ਦੇਖੀ ਕਿਵੇਂ ਉੱਡਦੇ ਨੇ। ਪਿਛਲੀ ਵਾਰ ਪਿਛਲੀ ਵਾਰ ਕਿਹੜੇ ਕਾਮਰੇਡ ਨੇ ਜਾਂ ਕਿਹੜੇ ਯੂਨੀਅਨ ਵਾਲਿਆਂ ਨੇ ਬੈਰੀਕੇਡ ਤੋੜੇ ਸੀ? ਪਿਛਲੀ ਵਾਰ ਬੈਰੀਕੇਡ ਤੋੜ ਕੇ ਇੱਥੇ ਬੈਠਾ ਫਿਰਦਾ ਮੁੰਡਾ ਭਾਈ ਗੁਰਦੀਪ ਸਿੰਘ, ਉਹਦਾ ਟਰੈਕਟਰ ਪਹਿਲਾ ਦਾਖਲ ਹੋਇਆ ਸੀ ਔਰ ਉਹਦੇ ਟਰੈਕਟਰ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੋਈ ਸੀ ਔਰ ਉਸ ਟਰੈਕਟਰ ਦੇ ਮਗਰਿਆਟ ਤੇ ਸਾਡਾ ਛੋਟਾ ਵੀਰ deep sidhu ਬੈਠਾ ਸੀ। ਉਸ ਵੇਲੇ ਵੀ ਬੈਰੀਕੇਡ ਪੰਥ ਨੇ ਤੋੜੇ ਸੀ ਤੇ ਹੁਣ ਵੀ ਬੈਰੀਕੇਡ ਪੰਥ ਤੋੜੂਗਾ। ਲੇਕਿਨ ਜਿੰਨਾ ਚਿਰ ਤੁਸੀਂ ਪੰਥ ਦੇ ਹਿਸਾਬ ਨਾਲ ਨਹੀਂ ਚੰਗਲੋਗੇ, ਲੱਖ ਮੱਥੇ ਮਾਰੀ ਜਾਓ। ਲੇਕਿਨ ਫਿਰ ਵੀ ਜਿੰਨੇ ਕੁ ਗਏ ਨੇ ਉਹਨਾਂ ਦਾ ਧੰਨਵਾਦ ਹੈ। ਆਪਾਂ ਸਾਰੇ ਸਲਾਹ ਕਰਕੇ ਜਾਵਾਂਗੇ। ਫਿਰ ਆ ਜਿਹੜੇ ਪੱਥਰ ਜੇ ਲਈ ਫਿਰਦੇ ਨੇ ਜਾਂ ਛੱਡੇ ਪੰਥ ਨੇ ਜਕਾਰੇ, ਅਬਦਾਲੀ ਹੁਣੀ ਭੱਜੇ, ਇੰਦਰਾ ਗਾਂਧੀ ਭੱਜੀ, modi ਭਜਾਇਆ, ਹਨਾ? ਆਪਾਂ ਛੱਡਿਆ ਕੌਣ ਹੈ ਯਾਰ? ਤੇ ਹੁਣ ਮੈਂ ਉਹ ਕਹਿਣਾ ਨਹੀਂ, ਹੁਣ ਤਾਂ ਉਹ ਸੰਤਾਂ ਨੂੰ ਮਹਾਨ ਸ਼ਖਸੀਅਤ ਕਹਿੰਦਾ, ਇਹਨਾਂ ਦਾ ਪਰਿਵਾਰ ਭਜਾਇਆ, ਤਾਂ ਫੇਰ ਆ ਖੱਚਰ ਕਿਹੜੇ ਬਾਗ ਦੀ ਮੂਲੀ ਆ? ਦੀਪ ਨੇ ਕਿਸਾਨੀ ਸੰਘਰਸ਼ ਵੇਲੇ ਇਹ ਗੱਲ ਕਹੀ ਸੀ ਕਿ ਕਿਸਾਨਾਂ ਕੋਲ ਜਾ ਕੇ ਆਓ, ਔਰ ਮੈਂ ਜਾ ਕੇ ਆਇਆ ਸੀ। ਉਹਨਾਂ ਨੂੰ ਕਿਹਾ ਸੀ ਕਿ ਮੋਰਚਾ ਨਾ ਚੱਕੋ ਜਿੰਨਾ ਚਿਰ ਤੁਹਾਡੇ ਕੋਲ ਲਿਖਤੀ ਕੋਈ ਗੱਲ ਨਹੀਂ ਆਉਂਦੀ। ਉਹਨਾਂ ਨੇ ਮੋਰਚਾ ਚੱਕਿਆ। ਮੋਰਚਾ ਇਸ ਕਰਕੇ ਚੱਕਿਆ ਕਿ ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ, ਉਹ ਮੁੱਖ ਮੰਤਰੀ ਦੀਆਂ ਫੀਲਿੰਗਾਂ ਲੈ ਬੈਠੇ ਸੀ। ਜੇ ਉਸ ਵੇਲੇ ਸੈਂਟਰ ਨੇ ਆਪਾਂ ਨੂੰ ਕੁਝ ਲਿਖ ਕੇ ਹੀ ਨਹੀਂ ਦਿੱਤਾ, ਤਾਂ ਫਿਰ ਇੱਕ ਗੱਲ ਦੱਸੋ ਕਿ ਫਿਰ ਜਸ਼ਨ ਯਾਰ ਕਾਹਦੇ ਮਨਾਏ ਗਏ? ਜਿਹੜੇ ਇੱਕ ਮਹੀਨਾ ਜਸ਼ਨ ਚੱਲੇ, ਟਨਾਂ ਦੇ ਟਨ ਕਾਮਰੇਡਾਂ ਉੱਤੇ ਫੁੱਲ ਬਰਸਾਤੇ, ਨਿਹੰਗ ਸਿੰਘ ਫੌਜਾਂ ਨਗਾਰੇ ਵਜਾਉਂਦੀਆਂ ਆਈਆਂ, ਤੇ ਫਿਰ ਉਹ ਜਸ਼ਨ ਕਾਹਦਾ ਸੀ ਜੇ ਆਪਾਂ ਨੂੰ ਫੇਰ ਦੁਬਾਰਾ ਜਾਣ? ਆਹੀ ਗੱਲਾਂ ਆਹੀ ਗੱਲਾਂ ਦੀਪ ਕਹਿੰਦਾ ਸੀ, ਔਰ ਅੱਜ ਫੇਰ ਟਰਾਲੀਆਂ ਲੈ ਕੇ ਚੱਲ ਪਏ। ਬਹੁਤੇ ਬਹੁਤੇ ਬੰਦੇ ਫੋਟੋਆਂ ਖਿਚਾਉਣ ਦੇ ਮਾਰੇ ਔਰ ਉੱਥੇ ਮੀਡੀਆ ਸਾਹਮਣੇ ਦੇ ਆਉਣ ਦੇ ਮਾਰੇ ਪੰਥਕ ਬੰਦੇ ਵੀ ਤੁਰੇ ਫਿਰਦੇ ਨੇ। ਕਿਹਨੇ ਕਿਹਾ ਬਈ? ਆਪਣਾ ਫਰਜ਼ ਬਣਦਾ ਸੀ ਉਹਨਾਂ ਨੂੰ ਪੁੱਛਣ ਦਾ ਕਿ ਅੱਜ ਬੰਦੀ ਸਿੰਘਾਂ ਦਾ ਮਸਲਾ ਤੁਸੀਂ ਇਹਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ? ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਵਾਲਾ ਮਸਲਾ ਕਿਉਂ ਨਹੀਂ ਸ਼ਾਮਲ ਕੀਤਾ? ਮੈਂ ਪੰਜਾਬ ਦੀ ਨੌਜਵਾਨੀ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਸਟੇਟ ਨੂੰ ਗਾਲਾਂ ਕੱਢਦੇ ਆਂ, ਸਾਡੇ ਨਾਲ ਆਹ ਹੋ ਗਈ, ਇਹ ਹੋ ਗਈ, ਉਹ ਹੋ ਗਈ, ਫੇਰ ਚਲੇ ਜਾਓ, ਅਸੀਂ ਨਹੀਂ ਰੋਕਦੇ। ਅਸੀਂ ਵੀ ਕਿਹਾ ਕਿ ਮੀਟਿੰਗ ਕਰਕੇ ਦੱਸਾਂਗੇ ਕਿ ਜਾਣਾ ਕਿ ਨਹੀਂ ਜਾਣਾ। ਜੇਕਰ ਮਿੱਤਰੋ ਉੱਥੇ ਪਰਚੇ ਦਰਜ ਹੋ ਗਏ, ਛੱਬੀ ਜਨਵਰੀ ਵਾਲੀ ਹੋ ਗਈ, ਇਹਨਾਂ ਨੇ ਕਹਿਤਾ ਕਿ ਤਾਂ ਸਾਡੇ ਕੁਛ ਲੱਗਦਾ ਹੀ ਨਹੀਂ, ਅੱਤਵਾਦੀ ਨੇ, ਫੇਰ ਕੀ ਕਰੇਗੇ ਉਹ? ਫਿਰ ਮਾਵਾਂ ਰੋਣਗੀਆਂ, ਪਰਿਵਾਰ ਰੋਣਗੇ। ਤੁਸੀਂ ਇੱਕ ਗੱਲ ਦੱਸੋ ਕਿ ਪੰਥ ਦਾ ਸੰਘਰਸ਼ ਯਾਰ ਕਾਮਰੇਡ ਲੜਨਗੇ, ਸਾਡੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਉੱਥੇ ਕਿੰਨੇ ਕੱਪਾ ਜਾਂਦੇ ਆ ਜਾਂਦੇ ਆ। ਅੱਜ ਪੰਥ ਦੀ ਸਭ ਤੋਂ ਵੱਡੀ ਸਿਆਸੀ ਜਮਾਤ ਸੀ ਸ਼੍ਰੋਮਣੀ Akali Dal. ਸਰਦਾਰ ਮਨਪ੍ਰੀਤ ਸਿੰਘ ਹੋਣੀ ਬੈਠੇ ਨੇ, ਸਾਡੇ ਰਿਸ਼ਤੇਦਾਰ ਵੀ ਨੇ। ਤੁਸੀਂ ਇੱਕ ਗੱਲ ਦੇਖੋ ਕਿ ਅੱਜ ਸ਼੍ਰੋਮਣੀ Akali Dal ਦਾ ਹਾਲ ਕੀ ਹੋ ਗਿਆ, ਉਹ ਕਿਉਂ ਹੋਇਆ? ਸਾਨੂੰ ਕਿਤੇ Akali Dal ਪਿਆਰਾ ਨਹੀਂ ਸੀ? ਸਾਰੇ ਪੰਥ ਦਾ ਸੀ Akali Dal. ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਇਹ ਕੁਰਬਾਨੀਆਂ ਕਰਕੇ ਸ਼੍ਰੋਮਣੀ Akali Dal ਦੀ ਜਿਹੜੀ ਜਥੇਬੰਦੀ ਸੀ, ਇੱਕ ਸਿਆਸੀ ਜਥੇਬੰਦੀ, ਇੱਕ ਧਾਰਮਿਕ ਜਥੇਬੰਦੀ ਖੜੀ ਕਰੀ ਸੀ। ਅੱਜ ਸੁਖਬੀਰ ਬਾਦਲ ਨੇ ਈਡੀ ਤੋਂ ਡਰਦੇ ਨੇ ਸ਼੍ਰੋਮਣੀ Akali Dal ਦਾ ਭੱਠਾ ਬਿਠਾਤਾ। ਇਹ ਗੱਲ ਮੈਂ ਇਸ ਸਟੇਜ ਤੋਂ ਕਹਿਣਾ ਕਿ ਸਾਰੇ ਪੰਥਕ ਜਿੰਨੇ ਵੱਡੇ ਅਕਾਲੀ ਲੀਡਰ ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਹੈ, ਉਹ ਸਾਹਮਣੇ ਆ ਕੇ ਕੋਈ ਨਹੀਂ ਕਹਿੰਦਾ। ਐਡਾ ਵੱਡਾ ਕਾਰੋਬਾਰ ਕਰੀ ਬੈਠਾ, ਈਡੀ ਤੋਂ ਡਰਦਾ ਆ, ਨਹੀਂ ਫੇਰ ਖਾਕੀ ਨਿੱਕਰਾਂ ਤਿਆਰ ਸੀਆਂ ਪਾਉਣ ਨੂੰ, ਦੋ ਚਾਰ ਦਿਨ ਚ ਪੈ ਜਣੀਆਂ ਸੀ, ਪ੍ਰੈਸ ਪ੍ਰੁੱਸ ਕਰਕੇ ਤਾਰਾਂ ਤੇ ਲਮਕਾ ਲੀਆਂ ਸੀ, ਜੇ ਆ ਸੰਘਰਸ਼ ਨਾ ਚੱਲਦਾ ਫੇਰ ਪਾ ਲੈਣੀਆਂ ਸੀ। ਆਪਾਂ ਆਪਾਂ ਗੁਰੂ ਕੇ ਸਿੱਖੋ, ਜਿਹੜੇ ਸੰਘਰਸ਼ੀ ਬੰਦੇ ਆ ਯਾਰ, ਉਹਨਾਂ ਦੇ ਹੀ ਕੱਪੜੇ ਲਾਹੀ ਜਾਂਦੇ ਆ, ਉਹਨਾਂ ਨੂੰ ਇਹ ਬਦਨਾਮ ਕਰਨ ਤੇ ਲੱਗੇ ਹੋਏ ਆ ਕਿ ਸਰਦਾਰ Simranjit Singh Mann ਨੇ ਆਹ ਕਰਤਾ, ਬਾਬਾ ਜਰਨੈਲ ਸਿੰਘ ਉਹਨਾਂ ਨੇ ਆਹ ਕਰਤਾ, ਫਲਾਣੀ ਜਥੇਬੰਦੀ ਨੇ ਆਹ ਕਰਤਾ। ਜਿਨ੍ਹਾਂ ਨੇ ਬੇੜਾ ਬਿਠਾਇਆ ਪੰਥ ਦਾ, ਜਿਨ੍ਹਾਂ ਨੇ ਕਦੇ ਪੰਥ ਦੀ ਗੱਲੇ ਨਹੀਂ ਕਰੀ, ਉਹ ਅੱਜ ਯਾਰ ਸਾਡੇ ਕੋਲ ਝੂਠ ਬੋਲ ਰਹੇ ਨੇ, ਸਾਨੂੰ ਬੁੱਧੂ ਬਣਾ ਰਹੇ ਨੇ। ਇਹਦਾ ਮਤਲਬ ਆਪਾਂ ਸਾਰੇ ਬੁੱਧੂ ਐ। ਹੁਣ ਸੁਖਬੀਰ ਬਾਦਲ ਕਹਿੰਦਾ ਮੈਂ ਬੰਦੀ ਸਿੰਘ ਰਿਹਾ ਕਰਾਉਣੇ ਨੇ, ਬੰਦੀ ਸਿੰਘਾਂ ਦੀ ਗੱਲ ਕਰੂੰਗਾ। ਜਦੋਂ ਬੀਬੀ ਹਰਸਿਮਰਤ ਲੋਕ ਸਭਾ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕਰ ਰਹੀ ਸੀ, ਅਮਿਤ ਸ਼ਾਹ ਨੇ ਜਵਾਬ ਕੀ ਦਿੱਤਾ? ਜਿਹੜੇ ਚਾਲੀ ਸਾਲ ਤੁਸੀਂ ਇਹਨਾਂ ਦੇ ਪੋਤੜੇ ਧੋਏ, ਉਹਦਾ ਜਵਾਬ ਅਮਿਤ ਸ਼ਾਹ ਨੇ ਤੁਹਾਨੂੰ ਦੇਤਾ।
ਆਹ ਗੱਲ ਸੀ। ਉਹਨੂੰ ਪਹਿਲਾਂ ਤਾਂ ਉਹਦਾ ਸਵਾਲ ਗਲਤ ਸੀ। ਬੀਬੀ ਹਰਸਿਮਰਤ ਕੌਰ ਨੂੰ ਇਹ ਸਵਾਲ ਕਰਨਾ ਚਾਹੀਦਾ ਸੀ ਕਿ ਸਾਡੇ ਬੰਦੀ ਸਿੰਘ ਆਪ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਦੇ ਨਾਲੋਂ ਦੁੱਗਣੀਆਂ ਤੋਂ ਸਜ਼ਾਵਾਂ ਵੱਧ ਭੋਗ ਚੁੱਕੇ ਨੇ, ਅਮਿਤ ਸ਼ਾਹ ਤੂੰ ਰਿਹਾ ਕਰ। ਤੇ ਉਸ ਤੋਂ ਬਾਅਦ ਅਮਿਤ ਸ਼ਾਹ ਦੇ ਬੋਲਣ ਤੋਂ ਬਾਅਦ ਕਿਸੇ Akali Dal ਦੇ ਇੱਕ ਲੀਡਰ ਦਾ ਕੋਈ ਕਮੈਂਟ ਨਹੀਂ ਆਇਆ, ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ। ਕੀ ਬਈ ਆਪਾਂ ਇੰਨੇ ਡਰਦੇ ਆਂ? ਜੇ ਈਡੀ ਤੋਂ ਡਰਨਾ ਹੁੰਦਾ, ਜੇ ਤਸ਼ੱਦਦਾਂ ਤੋਂ ਡਰਨਾ ਹੁੰਦਾ, ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਬੜੀਆਂ ਗੱਲਾਂ ਕਰਦੇ ਆ ਆਪਾਂ ਉਹਨਾਂ ਬਾਰੇ, ਆਈਪੀਐਸ ਦੀ ਨੌਕਰੀ ਨੂੰ ਲੱਤ ਮਾਰ ਕੇ ਆ ਪੰਥ ਦੇ ਵਿੱਚ ਬੈਠਾ ਤੁਹਾਡੇ, ਔਰ ਪੰਥ ਨੇ ਫਿਰ ਇੱਜ਼ਤ ਮਾਣ ਦੀ ਘਾਟ ਛੱਡੀ ਹੈ ਯਾਰ। ਸਾਰਾ ਕੁਝ ਸਾਡੀ ਸ਼੍ਰੋਮਣੀ ਕਮੇਟੀ, ਸਾਡੀ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਸਾਹਿਬਾਨ, ਜਦੋਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਉਸ ਵੇਲੇ ਸਰਬੱਤ ਖਾਲਸੇ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸ ਵੇਲੇ ਕਿਹਾ ਕਿ ਹਤਿਆਰਾ ਹਵਾਰਾ ਕਦੇ ਪੰਥ ਦੀ ਅਗਵਾਈ ਨਹੀਂ ਕਰ ਸਕਦਾ, ਕਦੇ ਪੰਥ ਦਾ ਜਥੇਦਾਰ ਨਹੀਂ ਹੋ ਸਕਦਾ। ਸਾਡੇ ਚ ਅੱਜ ਜਾਨ ਇਹ ਨਹੀਂ ਇਹ ਗੱਲਾਂ ਕਰਨ ਦੀ। ਇਸ ਵਾਸਤੇ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਸਾਰੇ ਬੰਦੇ ਪੰਥ ਤੋਂ ਪੈਸੇ ਵਾਲੇ ਪਾਸੇ ਵੀ ਨਹੀਂ ਗਏ ਹੁੰਦੇ, ਲੇਕਿਨ ਆਪਾਂ ਇਹ ਗੱਲ ਆਪਾਂ ਨੂੰ ਸੋਚਣੀ ਪਊਗੀ ਕਿ ਜਦ ਜਦ ਪੰਥਕ ਏਕਤਾ ਦੀ ਗੱਲ ਚੱਲਦੀ ਹੈ, ਜਦ ਜਦ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਚੱਲਦੀ ਹੈ, ਸੋਸ਼ਲ ਮੀਡੀਆ ਤੇ ਝੂਠ ਦਾ ਇੱਕ ਬਿਤਰਾਂਤ ਸਿਰਜਿਆ ਜਾਂਦਾ ਹੈ ਕਿ ਆਹ ਹੋ ਗਿਆ ਜੀ, ਇਹ ਉਹ ਸੀ ਜੀ, ਇਹ ਉਹ ਸੀ, ਸਾਰਾ ਕੁਝ। ਉਹ ਸਾਰੇ ਬੰਦੇ ਇੰਡੀਅਨ ਸਟੇਟ ਦੇ ਤਨਖਾਹੀਏ ਨੇ, ਕਦੇ ਵੀ ਉਹ ਪੰਥਕ ਏਕਤਾ ਨਹੀਂ ਹੋਣ ਦੇਣਗੇ, ਕਦੇ ਵੀ। ਕਦੇ deep sidhu ਦੇ ਖਿਲਾਫ ਨੈਰੇਟਿਵ ਸਿਰਜੇ ਜਾਂਦੇ ਨੇ, ਕਦੇ ਸੰਤ ਜਰਨੈਲ ਸਿੰਘ ਉਹਨਾਂ ਬਾਰੇ ਸਿਰਜੇ ਜਾਂਦੇ ਨੇ, ਕਦੇ ਕੌਮ ਦੇ ਜਰਨੈਲ ਸਰਦਾਰ ਪਰਮਜੀਤ ਸਿੰਘ ਪੰਜਵੜ ਉਹਨਾਂ ਵਰਗੇ ਯੋਧਿਆਂ ਬਾਰੇ ਨੈਰੇਟਿਵ ਸਿਰਜੇ ਜਾਂਦੇ ਨੇ, ਤੇ ਅਸੀਂ ਆ ਇੱਕ ਟੈਲੀਫੋਨ ਨੂੰ ਦੇਖ ਕੇ ਉਹਨਾਂ ਤੇ ਅਸਰ ਕਰ ਲੈਂਦੇ ਹਾਂ। ਕਦੇ ਕੌਮ ਦੇ ਜਰਨੈਲ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਬਾਰੇ ਸਿਰਜੇ ਜਾਂਦੇ ਨੇ। ਖਾਲਸਾ ਪੰਥ, ਤੁਹਾਨੂੰ ਇਸ ਗੱਲ ਦੀ ਇਸ ਗੱਲ ਦਾ ਰੋਸ ਹੈ ਕਿ ਤੁਸੀਂ ਜਿਉਂਦੇ ਜੀ ਮਿੱਤਰੋ ਕਦੇ ਕਿਸੇ ਦਾ ਸਾਥ ਨਹੀਂ ਦਿੰਦੇ, ਮਰਨ ਤੋਂ ਬਾਅਦ ਆਪਾਂ ਉਹਨਾਂ ਦੀਆਂ ਗੱਲਾਂ ਕਰਦੇ ਆਂ। deep sidhu ਦਾ ਕਿੰਨਿਆਂ ਕੁ ਨੇ ਸਾਥ ਦਿੱਤਾ ਸੀ? ਜਦੋਂ ਮਸਤੂਆਣੇ ਮੀਟਿੰਗ ਹੋਈ, ਜਿਹਦੀ ਬੜੀ ਅੱਜ ਕੱਲ ਚਰਚਾ ਚੱਲਦੀ ਹੈ, ਬੜੀ ਚਰਚਾ ਚੱਲਦੀ ਹੈ, ਪੰਥਕ ਬੰਦੇ ਵੀ ਕਰਦੇ ਨੇ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖੜ ਕੇ ਕਹਿਣਾ ਕਿ ਦੀਪ ਦੇ ਹੱਕ ਵਿੱਚ ਇੱਕ ਸ਼ਬਦ ਕਿਸੇ ਤੋਂ ਨਹੀਂ ਬੋਲ ਹੋਇਆ, ਔਰ ਉਹ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੇਰੇ ਤੋਂ ਲਈ ਸੀ। ਮੈਂ ਕੱਲੀ ਕੱਲੀ ਗੱਲ ਮਸਤੂਆਣੇ ਮੀਟਿੰਗ ਦੀ ਦੱਸੀ ਸੀ, ਔਰ ਉਹ ਅੱਜ ਵੀ ਰਿਕਾਰਡ ਦੇ ਵਿੱਚ ਪਈ ਹੈ। ਅੱਜ ਭਾਈ ਜਗਤਾਰ ਸਿੰਘ ਹਵਾਰਾ ਜਿਹਨੇ ਸਾਰਾ ਜੀਵਨ, ਸਾਰੀ ਜਵਾਨੀ ਜੇਲ੍ਹਾਂ ਵਿੱਚ ਰੋਲਤੀ, ਉਹ ਅੱਜ ਬਾਹਰ ਆ ਜਾਵੇ, ਆਪਾਂ ਉਹਦੇ ਤੇ ਵੀ ਤਵੇ ਲਾਉਣੇ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਗੁਰੂ ਕੇ ਸਿੱਖੋ, ਇੱਕ ਸਿਧਾਂਤ ਹੈ, ਇੱਕ ਗੁਰੂ ਦੀ ਗੱਲ ਹੈ, ਇੱਕ ਸਿਆਸੀ ਗੱਲ ਹੈ, ਇਹਨਾਂ ਤੇ ਮਾੜਾ ਜਿਹਾ ਸਮਝਦਾਰੀ ਨਾਲ ਕੰਮ ਲਿਆ ਕਰੋ। ਸਾਰੇ ਆਪਾਂ ਇੱਕ ਹੈ, ਜਦ ਆਪਣਾ ਨਿਸ਼ਾਨਾ ਇੱਕ ਹੈ, ਸਮਰਪਿਤ ਗੁਰੂ ਨੂੰ ਹੈ, ਤਾਂ ਫੇਰ ਚਾਹੇ deep sidhu ਹੈ, ਚਾਹੇ ਅੰਮ੍ਰਿਤਪਾਲ ਹੈ, ਚਾਹੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ, ਤੇ ਚਾਹੇ ਸਾਡਾ ਵੀਰ ਮਨਦੀਪ ਸਿੱਧੂ ਹੈ। ਇੱਕ ਰੋਸ ਜ਼ਰੂਰ ਹੈ ਕਿ ਮੈਂ ਬੜੀ ਵਾਰੀ ਫੋਨ ਕਰੇ ਨੇ ਟਰਸਟ ਬਾਰੇ ਵੀ। ਉਰੇ ਮੈਂ ਗੱਲ ਸੁਣ ਰਿਹਾ ਸੀ ਕਿ ਟਰਸਟ ਦੀ ਗੱਲ ਕਰਨ ਦੀ, ਯਾਰ ਜੇ ਕੋਈ ਫੋਨ ਹੀ ਨਾ ਚੱਕੇ ਫਿਰ ਬੰਦਾ ਕਰੂਗਾ ਕੀ? ਮੈਂ ਤਿੰਨ ਤਿੰਨ ਚਾਰ ਚਾਰ ਫੋਨ ਵੀ ਕਰੇ ਨੇ, ਫਿਰ ਮੇਰਾ ਵੀ ਕਸੂਰ ਹੈ, ਮੈਂ ਗੁਰੂ ਦੀ ਹਜ਼ੂਰੀ 'ਚ ਖੜ ਕੇ ਇਹ ਗੱਲ ਕਹਿਣਾ ਕਿ ਜਿਹੜਾ ਇੱਕ ਵਾਰ ਤਿੰਨ ਚਾਰ ਵਾਰ ਨਹੀਂ ਕਰੇ ਫਿਰ ਮੈਂ ਵੀ ਕਰਦਾ ਹੀ ਨਹੀਂ ਹੁੰਦਾ।